ਕੰਗਣਾ ਰਣੌਤ ਦਾ ਥੱਪੜ ਵਾਲਾ ਮਾਮਲਾ ਜਿਵੇਂ ਹੀ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਕੰਗਣਾ ਰਣੌਤ ਤੇ ਸਵਾਲ ਵੀ ਖੜੇ ਹੋ ਰਹੇ ਨੇ। ਇਸ ਨੂੰ ਲੈ ਕੇ ਹੀ ਪੰਜਾਬ ਕਾਂਗਰਸ ਕਿਸਾਨ ਸੈੱਲ ਦੇ ਚੇਅਰਮੈਨ ਕਿਰਨਜੀਤ ਸਿੰਘ ਮਿੱਠਾ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉੱਥੇ ਹੀ ਪ੍ਰਧਾਨ ਮੰਤਰੀ Narendra Modi ਅੱਗੇ ਸਵਾਲ ਰੱਖ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜਿਵੇਂ ਹੀ ਸੰਸਦ ਬੈਠੇਗੀ ਤਾਂ ਸਭ ਤੋਂ ਪਹਿਲਾਂ ਕੰਗਣਾ ਰਣੌਤ ਤੋਂ ਸਵਾਲ ਪੁੱਛੇ ਜਾਣ ਕਿ ਹਰ ਵਾਰ ਕੰਗਣਾ ਰਣੌਤ ਪੰਜਾਬ ਨੂੰ ਉਗਰਾਵਾਦੀ ਜਾਂ ਗਰਮ ਖਿਆਲੀ ਕਹਿ ਕੇ ਕਿਉਂ ਟਾਰਗੇਟ ਕਰਦੀ ਹੈ। ਤਾਂ ਇਹਨਾਂ ਸਵਾਲਾਂ ਨਾਲ ਪ੍ਰੈਸ ਕਾਨਫਰੰਸ ਕਰਦਿਆਂ ਕਿਸਾਨ ਸੈੱਲ ਦੇ ਚੇਅਰਮੈਨ ਕਿਰਨਜੀਤ ਸਿੰਘ ਮਿੱਠਾ ਵੱਲੋਂ ਅਹਿਮ ਜਿਹੜੇ ਆ ਸਵਾਲ ਖੜੇ ਕਰ ਦਿੱਤੇ ਗਏ ਆ ਤੇ ਉੱਥੇ ਉਹਨਾਂ ਨੇ ਪੰਜਾਬ ਪੁਲਿਸ ਤੇ ਵੀ ਸਵਾਲੀਆ ਚਿੰਨ੍ਹ ਲਗਾਇਆ ਹੈ ਕਿ ਕੁਲਵਿੰਦਰ ਕੌਰ ਤੇ ਐਫ ਆਈ ਆਰ ਕਿਉਂ ਦਰਜ ਕੀਤੀ ਗਈ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਜਦੋਂ ਕੋਈ ਮਾਮਲਾ ਭਖ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਜਿਹੜੀ ਇਨਵੈਸਟੀਗੇਸ਼ਨ ਦੇ ਲਈ ਇੱਕ ਐਫ ਆਈ ਆਰ ਹੈ ਉਹ ਅਕਸਰ ਦਰਜ ਕਰਨੀ ਪੈਂਦੀ ਹੈ, ਜੋ ਕਾਨੂੰਨੀ ਦਾਇਰਾ ਕਹਿੰਦਾ ਹੈ। ਤਾਂ ਇਸ ਨੂੰ ਲੈ ਕੇ ਜਿੱਥੇ ਕਿਰ ਕਿਰਨਜੀਤ ਸਿੰਘ ਮਿੱਠਾ ਜਿਹੜੇ ਸਵਾਲ ਖੜੇ ਕਰ ਰਿਹਾ, ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਹ ਮਾਮਲਾ ਹੁਣ ਪੂਰੇ ਇੰਟਰਨੈਸ਼ਨਲ ਪੱਧਰ ਤੇ ਪਹੁੰਚ ਗਿਆ ਹੈ। ਤਾਂ ਕਿਰਨਜੀਤ ਸਿੰਘ ਮਿੱਠਾ ਵੱਲੋਂ ਜਿੱਥੇ ਅਹਿਮ ਅਪੀਲ ਹੈ ਜਿਹੜੀ ਪ੍ਰਧਾਨ ਮੰਤਰੀ ਨੂੰ ਕੀਤੀ ਗਈ ਹੈ ਕਿ ਜਿਵੇਂ ਹੀ ਪਹਿਲੀ ਸੰਸਦ ਬੈਠੇਗੀ ਤਾਂ ਸਭ ਤੋਂ ਪਹਿਲਾਂ ਕੰਗਣਾ ਰਣੌਤ ਤੋਂ ਪੁੱਛਿਆ ਜਾਵੇ ਕਿ ਆਖਰਕਾਰ ਉਹ ਇਸ ਨਿਗਾਹ ਨਾਲ ਪੰਜਾਬ ਨੂੰ ਕਿਉਂ ਦੇਖਦੇ ਨੇ ਕਿ ਦੂਜਿਆਂ ਦੇ ਸਾਹਮਣੇ ਪੰਜਾਬ ਨੂੰ ਉਗਰਾਵਾਦੀ ਜਾਂ ਅੱਤਵਾਦ ਪੈਦਾ ਕਰਨ ਵਾਲਾ ਸੂਬਾ ਦਿਖਾਇਆ ਜਾ ਰਿਹਾ ਹੈ, ਖਾਸ ਕਰਕੇ ਉਹ ਸੂਬਾ ਜਿਹੜਾ ਕਿ ਕਿਸਾਨੀ ਹੁੰਦਿਆਂ ਹੋਇਆ ਅੰਨ ਪੈਦਾ ਕਰਕੇ ਦੇਸ਼ ਦਾ ਢਿੱਡ ਭਰ ਰਿਹਾ ਤੇ ਅਹਿਮ ਰੋਲ ਅਦਾ ਕਰ ਰਿਹਾ, ਤੇ ਉਸੇ ਸੂਬੇ ਨੂੰ ਟੇਢੀਆਂ ਨਜ਼ਰਾਂ ਨਾਲ ਆਖਰਕਾਰ ਜਿਹੜੇ ਕੰਗਣਾ ਰਣੌਤ ਨੇ ਉਹ ਕਿਉਂ ਦੇਖਦੇ ਨੇ? ਤਾਂ ਇਹ ਸਵਾਲ ਆ ਜਿਹੜੇ ਉਹ ਵੱਡੇ ਸਵਾਲ ਖੜੇ ਕੀਤੇ ਆ ਕਿਰਨਜੀਤ ਮਿੱਠਾ ਵੱਲੋਂ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਹ ਮਾਮਲਾ ਜਿਹੜਾ ਦਿਨੋਂ ਦਿਨ ਭਖਦਾ ਜਾ ਰਿਹਾ ਹੈ ਤੇ ਇਸ ਮਾਮਲੇ ਤੇ ਜਿੱਥੇ ਇੱਕ ਪਾਸੇ ਵੱਡੀ ਜਿੱਤ ਦਰਜ ਕਰਕੇ ਕੰਗਣਾ ਰਣੌਤ ਲੋਕ ਸਭਾ ਪਹੁੰਚੀ ਸੀ ਅਤੇ ਲੋਕਾਂ ਨੂੰ ਉਮੀਦ ਸੀ ਕਿ ਉਹ ਲੋਕ ਸਭਾ 'ਚ ਜਾ ਕੇ ਲੋਕਾਂ ਦੇ ਮੁੱਦੇ ਚੱਕਣਗੇ, ਪਰ ਉਹ ਕਿਤੇ ਨਾ ਕਿਤੇ ਆਪਣੇ ਹੀ ਮਾਮਲੇ ਵਿੱਚ ਉਲਝਦੇ ਹੋਏ ਨਜ਼ਰ ਆ ਰਹੇ ਨੇ। Bureau report, on air.